ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਇਸ ਸਮੇਂ ਦੀ ਪੰਜਾਬ ਦੀ ਸਿਆਸਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। aamadmiparty ਨੇ Tarn Taran ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, aamadmiparty ਨੇ ਅੱਜ ਸੰਧੂ ਨੂੰ ਐਲਾਨ ਦਿੱਤਾ ਆਪਣਾ ਉਮੀਦਵਾਰ। ਤੁਹਾਨੂੰ ਦੱਸ ਦਈਏ ਕਿ ਅੱਜ Tarn Taran ਦੇ ਵਿੱਚ ਸੂਬਾ ਪੱਧਰੀ ਸਮਾਗਮ ਕਰਵਾਇਆ ਜਾ ਰਿਹਾ ਸੀ, ਜਿੱਥੇ ਮੁੱਖ ਮੰਤਰੀ ਮਾਨ ਖੁਦ ਪਹੁੰਚੇ ਸਨ ਤੇ ਸੰਬੋਧਨ ਦੇ ਦੌਰਾਨ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਸਟੇਜ ਤੇ ਬੁਲਾ ਲਿਆ ਅਤੇ ਸਟੇਜ ਤੋਂ ਹੀ ਐਲਾਨ ਕਰ ਦਿੱਤਾ ਕਿ ਇਸ ਵਾਰ ਦੀ ਜ਼ਿਮਨੀ ਚੋਣ ਦੇ ਲਈ ਹਰਮੀਤ ਸਿੰਘ ਸੰਧੂ aamadmiparty ਦੇ Candidate ਹੋਣਗੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਜਾਂ ਕਹਿ ਲਓ ਕਿ aamadmiparty ਦੇ ਸਪੋਰਟਰਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਤੇ aamadmiparty ਇਸ ਵਾਰ ਫਿਰ ਤੋਂ ਮੈਦਾਨ ਦੇ ਵਿੱਚ ਉਤਰ ਆਈ ਹੈ ਤੇ ਹਰਮੀਤ ਸਿੰਘ ਸੰਧੂ ਨੂੰ ਦੋ ਹਜ਼ਾਰ ਪੱਚੀ ਦੀ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਐਲਾਨ ਦਿੱਤਾ ਹੈ। ਇਸ ਮੌਕੇ ਕੀ ਕੀ ਕੁਝ ਕਹਿਣਾ ਮੁੱਖ ਮੰਤਰੀ ਮਾਨ ਹੁਣਾਂ ਦਾ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇੱਕ ਹੋਰ ਬਹੁਤ ਵੱਡੀ ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇ ਕੇ ਜਾਣਾ Tarn Taran ਹਲਕੇ ਵਾਲਿਆਂ ਨੂੰ। ਹਰਮੀਤ ਜੀ, ਇੱਕ ਮਿੰਟ ਆਇਓ। ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ Candidate ਦੇਤਾ, congress ਵਾਲਿਆਂ ਦਾ ਹਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ। ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ, ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਹਰਮੀਤ ਜੀ, ਮਿਹਨਤ ਕਰੋ, ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ, ਕਿਉਂਕਿ ਪਬਲਿਕ ਹੈ ਜੀ। ਦੇਖੋ, ਇੱਕ ਜੇ ਆਪਾਂ ਵਿਆਹ ਦਾ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ, ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ, ਕਹਿੰਦੇ ਨਾਲ ਫੋਨ ਨਹੀਂ ਕੀਤਾ। ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ। ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ 'ਚ, ਉੱਥੇ ਜਾਓ, ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ Tarn Taran ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ। ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ। ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਬਣੂਗਾ। ਇੱਥੇ ਇੰਡਸਟਰੀ ਵੀ ਇੱਥੇ ਆਊਗੀ। ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਰ ਅੱਗੇ ਲੈ ਜਾਓ ਜੀ, ਤਾਰ ਹੀ ਤਿੰਨ ਤਿੰਨ ਕਿਲੋਮੀਟਰ ਇੱਧਰ ਹੈ। ਇੰਟਰਨੈਸ਼ਨਲ ਰੂਲ ਹੈ ਡੇਢ ਸੌ ਮੀਟਰ ਦਾ, ਤੁਸੀਂ ਦੋ ਸੌ ਮੀਟਰ ਤੇ ਲਾ ਲਓ, ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ। ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ, ਬੀਐਸਐਫ ਨਾਲ ਜਾਂਦੀ ਹੈ, ਬੀਐਸਐਫ ਦਾ ਟਾਈਮ ਬਚੂਗਾ।
ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ, ਮੇਰੇ ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਸੋ ਕੋਈ ਨਹੀਂ, ਕੋਈ ਨਹੀਂ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਇਹ ਇੱਕ ਤਾਂ ਨਾ ਇਹ ਕੰਮ ਨਾ ਸ਼ੁਰੂ ਕਰੋ, ਆਰਾਮ ਨਾਲ ਆ ਜਾਓ, ਆਰਾਮ ਨਾਲ ਆ ਜਾਓ, ਮੈਂ ਕਿਹੜਾ ਮਨਾ ਕਰਦਾ, ਆਰਾਮ ਨਾਲ ਲੈ ਆਓ। ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬਜ਼ੁਰਗ ਨੇ, ਕੋਈ ਮੰਗ ਪੱਤਰ ਹੈ, ਕੋਈ ਨਾ ਕੋਈ ਦੁੱਖ ਹੀ ਹੋਊਗਾ, ਕੋਈ ਪੁਰਾਣੀਆਂ ਸਰਕਾਰਾਂ ਦੇ ਸਿਆਪੇ ਪਾਏ ਹੋਣਗੇ, ਪੜ੍ਹ ਲੈਂਦੇ ਹਾਂ, ਕੋਈ ਗੱਲ ਨਹੀਂ, ਉਹ ਤਾਂ ਪਾ ਕੇ ਹੀ ਸਿਆਪੇ ਗਏ ਆ, ਉਹਨਾਂ ਕੋਲ ਹੋਊ ਤਾਂ ਹੁਣ ਕੁਝ ਹੈ ਹੀ ਨਹੀਂ, ਠੀਕ ਹੈ ਨਾ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਹਰਮੀਤ ਸੰਧੂ ਹੋਰਾਂ ਦੇ ਨਾਂ ਤੇ। ਔਰ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਗੇ ਨਾਲ ਆਵਾਂਗੇ, ਜਿੱਥੇ ਬੁਲਾਉਣਗੇ ਨਾਲ ਆਵਾਂਗੇ। ਸਾਡੀ ਸਾਡੇ ਲਈ ਸੇਵਾ ਜਿੰਨਾ ਵੀ ਹੋਇਆ ਮਿਹਨਤ ਕਰਾਂਗੇ, ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ ਤੇ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਮਿਲ ਰਿਹਾ ਹੈ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ, ਠੀਕ ਹੈ ਨਾ, ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ ਘਰ ਤੱਕ ਹੋਣ, ਚੁੱਲ੍ਹਿਆਂ ਤੱਕ ਅੱਗਾਂ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ ਉਹ ਅੱਗਾਂ ਨਾ ਬੁਝ ਬੁਝ ਸਕਣ, ਨੌਕਰੀਆਂ ਮਿਲਣ, ਤਰੱਕੀਆਂ ਹੋਣ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ ਹਰਮੀਤ ਸਿੰਘ ਸੰਧੂ ਨੇ ਦੋ ਹਜ਼ਾਰ ਦੋ ਦੇ ਵਿੱਚ Tarn Taran ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼੍ਰੋਮਣੀ akalidal ਦੇ ਵੱਲੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ akalidal ਦਾ ਪੱਲਾ ਛੱਡ ਦਿੱਤਾ ਤੇ ਇਸ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੇ ਜੁਲਾਈ ਦੇ ਵਿੱਚ ਉਹਨਾਂ ਨੇ aamadmiparty ਦਾ ਪੱਲਾ ਫੜ ਲਿਆ ਸੀ। ਉਹਨਾਂ ਨੇ aamadmiparty ਦੇ ਵਿੱਚ ਜਿਸ ਸਮੇਂ ਸ਼ਮੂਲੀਅਤ ਕੀਤੀ, ਉਸ ਸਮੇਂ ਮੁੱਖ ਮੰਤਰੀ bhagwantmann ਖੁਦ ਮੌਜੂਦ ਸਨ ਤੇ ਹੁਣ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਹਰਮੀਤ ਸਿੰਘ ਸੰਧੂ ਨੇ ਜੋ ਉਹ aamadmiparty ਦੇ Tarn Taran ਤੋਂ ਉਮੀਦਵਾਰ ਹੋਣਗੇ। ਹੁਣ ਦੇਖਣਾ ਹੋਏਗਾ ਕਿ Tarn Taran ਦੇ ਲੋਕ ਹਰਮੀਤ ਸਿੰਘ ਸੰਧੂ ਨੂੰ ਇੱਕ ਆਜ਼ਾਦ ਉਮੀਦਵਾਰ ਜਾਂ ਅਕਾਲੀ ਉਮੀਦਵਾਰ ਜਾਂ ਫਿਰ ਇੱਕ aamadmiparty ਦੇ ਉਮੀਦਵਾਰ ਵਜੋਂ ਵੀ ਪਸੰਦ ਕਰਦੇ ਨੇ ਜਾਂ ਨਹੀਂ। ਪਰ ਉਮੀਦਵਾਰ ਦਾ ਨਾਂ ਐਲਾਨਣ ਦੇ ਨਾਲ ਨਾਲ Tarn Taran ਦੇ ਵਿੱਚ ਹੁਣ ਸਿਆਸੀ ਸਰਗਰਮੀਆਂ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਜਾਣਗੀਆਂ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।
ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਇਸ ਸਮੇਂ ਦੀ ਪੰਜਾਬ ਦੀ ਸਿਆਸਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। aamadmiparty ਨੇ Tarn Taran ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, aamadmiparty ਨੇ ਅੱਜ ਸੰਧੂ ਨੂੰ ਐਲਾਨ ਦਿੱਤਾ ਆਪਣਾ ਉਮੀਦਵਾਰ। ਤੁਹਾਨੂੰ ਦੱਸ ਦਈਏ ਕਿ ਅੱਜ Tarn Taran ਦੇ ਵਿੱਚ ਸੂਬਾ ਪੱਧਰੀ ਸਮਾਗਮ ਕਰਵਾਇਆ ਜਾ ਰਿਹਾ ਸੀ, ਜਿੱਥੇ ਮੁੱਖ ਮੰਤਰੀ ਮਾਨ ਖੁਦ ਪਹੁੰਚੇ ਸਨ ਤੇ ਸੰਬੋਧਨ ਦੇ ਦੌਰਾਨ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਸਟੇਜ ਤੇ ਬੁਲਾ ਲਿਆ ਅਤੇ ਸਟੇਜ ਤੋਂ ਹੀ ਐਲਾਨ ਕਰ ਦਿੱਤਾ ਕਿ ਇਸ ਵਾਰ ਦੀ ਜ਼ਿਮਨੀ ਚੋਣ ਦੇ ਲਈ ਹਰਮੀਤ ਸਿੰਘ ਸੰਧੂ aamadmiparty ਦੇ Candidate ਹੋਣਗੇ। ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਜਾਂ ਕਹਿ ਲਓ ਕਿ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਤੇ ਆਮ ਆਦਮੀ ਪਾਰਟੀ ਇਸ ਵਾਰ ਫਿਰ ਤੋਂ ਮੈਦਾਨ ਦੇ ਵਿੱਚ ਉਤਰ ਆਈ ਹੈ ਤੇ ਹਰਮੀਤ ਸਿੰਘ ਸੰਧੂ ਨੂੰ ਦੋ ਹਜ਼ਾਰ ਪੱਚੀ ਦੀ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਐਲਾਨ ਦਿੱਤਾ ਹੈ। ਇਸ ਮੌਕੇ ਕੀ ਕੀ ਕੁਝ ਕਹਿਣਾ ਮੁੱਖ ਮੰਤਰੀ ਮਾਨ ਹੁਣਾਂ ਦਾ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਨੇ ਆ।
ਇੱਕ ਹੋਰ ਬਹੁਤ ਵੱਡੀ ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇ ਕੇ ਜਾਣਾ Tarn Taran ਹਲਕੇ ਵਾਲਿਆਂ ਨੂੰ। ਹਰਮੀਤ ਜੀ, ਇੱਕ ਮਿੰਟ ਆਇਓ। ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ Candidate ਦੇਤਾ congress ਵਾਲਿਆਂ ਦਾ, ਹਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ। ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ, ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਹਰਮੀਤ ਜੀ, ਮਿਹਨਤ ਕਰੋ, ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ, ਕਿਉਂਕਿ ਪਬਲਿਕ ਹੈ ਜੀ। ਦੇਖੋ, ਇੱਕ ਜੇ ਆਪਾਂ ਵਿਆਹ ਦਾ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ, ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ, ਕਹਿੰਦੇ ਨਾਲ ਫੋਨ ਨਹੀਂ ਕੀਤਾ। ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ। ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ 'ਚ, ਉੱਥੇ ਜਾਓ, ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ Tarn Taran ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ। ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ। ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਬਣੂਗਾ। ਇੱਥੇ ਇੰਡਸਟਰੀ ਵੀ ਇੱਥੇ ਆਊਗੀ। ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਰ ਅੱਗੇ ਲੈ ਜਾਓ ਜੀ, ਤਾਰ ਹੀ ਤਿੰਨ ਤਿੰਨ ਕਿਲੋਮੀਟਰ ਇੱਧਰ ਹੈ। ਇੰਟਰਨੈਸ਼ਨਲ ਰੂਲ ਹੈ ਡੇਢ ਸੌ ਮੀਟਰ ਦਾ, ਤੁਸੀਂ ਦੋ ਸੌ ਮੀਟਰ ਤੇ ਲਾ ਲਓ, ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ। ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ, ਬੀਐਸਐਫ ਨਾਲ ਜਾਂਦੀ ਹੈ, ਬੀਐਸਐਫ ਦਾ ਟਾਈਮ ਬਚੂਗਾ। ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ, ਮੇਰੇ ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਸੋ ਕੋਈ ਨਹੀਂ ਕੋਈ ਨਹੀਂ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਇਹ ਇੱਕ ਤਾਂ ਨਾ ਇਹ ਕੰਮ ਨਾ ਸ਼ੁਰੂ ਕਰੋ, ਆਰਾਮ ਨਾਲ ਆ ਜਾਓ, ਆਰਾਮ ਨਾਲ ਆ ਜਾਓ, ਮੈਂ ਕਿਹੜਾ ਮਨਾ ਕਰਦਾ, ਆਰਾਮ ਨਾਲ ਲੈ ਆਓ। ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬਜ਼ੁਰਗ ਨੇ, ਕੋਈ ਮੰਗ ਪੱਤਰ ਹੈ, ਕੋਈ ਨਾ ਕੋਈ ਦੁੱਖ ਹੀ ਹੋਊਗਾ, ਕੋਈ ਪੁਰਾਣੀਆਂ ਸਰਕਾਰਾਂ ਦੇ ਸਿਆਪੇ ਪਾਏ ਹੋਣਗੇ, ਪੜ੍ਹ ਲੈਂਦੇ ਆ, ਕੋਈ ਗੱਲ ਨਹੀਂ। ਉਹ ਤਾਂ ਪਾ ਕੇ ਹੀ ਸਿਆਪੇ ਗਏ ਆ, ਉਹਨਾਂ ਕੋਲ ਹੋਊ ਤਾਂ ਹੁਣ ਕੋਈ ਹੈ ਹੀ ਨਹੀਂ, ਠੀਕ ਹੈ ਨਾ? ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਹਰਮੀਤ ਸੰਧੂ ਹੋਰਾਂ ਦੇ ਨਾਂ ਤੇ।
ਔਰ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਗੇ ਨਾਲ ਆਵਾਂਗੇ, ਜਿੱਥੇ ਬੁਲਾਉਣਗੇ ਨਾਲ ਆਵਾਂਗੇ। ਸਾਡੀ ਸਾਡੇ ਲਈ ਸੇਵਾ ਜਿੰਨਾ ਵੀ ਹੋਇਆ ਮਿਹਨਤ ਕਰਾਂਗੇ, ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ ਤੇ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ aamadmiparty ਵੱਲੋਂ ਮਿਲ ਰਿਹਾ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ, ਠੀਕ ਹੈ ਨਾ, ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ ਘਰ ਤੱਕ ਹੋਣ, ਚੁੱਲ੍ਹਿਆਂ ਤੱਕ ਅੱਗਾਂ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ ਉਹ ਅੱਗਾਂ ਨਾ ਬੁਝ ਬੁਝ ਸਕਣ, ਨੌਕਰੀਆਂ ਮਿਲਣ, ਤਰੱਕੀਆਂ ਹੋਣ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ ਹਰਮੀਤ ਸਿੰਘ ਸੰਧੂ ਨੇ ਦੋ ਹਜ਼ਾਰ ਦੋ ਦੇ ਵਿੱਚ Tarn Taran ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼੍ਰੋਮਣੀ akalidal ਦੇ ਵੱਲੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ akalidal ਦਾ ਪੱਲਾ ਛੱਡ ਦਿੱਤਾ ਤੇ ਇਸ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੇ ਜੁਲਾਈ ਦੇ ਵਿੱਚ ਉਹਨਾਂ ਨੇ aamadmiparty ਦਾ ਪੱਲਾ ਫੜ ਲਿਆ ਸੀ। ਉਹਨਾਂ ਨੇ aamadmiparty ਦੇ ਵਿੱਚ ਜਿਸ ਸਮੇਂ ਸ਼ਮੂਲੀਅਤ ਕੀਤੀ, ਉਸ ਸਮੇਂ ਮੁੱਖ ਮੰਤਰੀ bhagwantmann ਖੁਦ ਮੌਜੂਦ ਸਨ ਤੇ ਹੁਣ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਹਰਮੀਤ ਸਿੰਘ ਸੰਧੂ ਨੇ ਜੋ ਉਹ aamadmiparty ਦੇ Tarn Taran ਤੋਂ ਉਮੀਦਵਾਰ ਹੋਣਗੇ। ਹੁਣ ਦੇਖਣਾ ਹੋਏਗਾ ਕਿ Tarn Taran ਦੇ ਲੋਕ ਹਰਮੀਤ ਸਿੰਘ ਸੰਧੂ ਨੂੰ ਇੱਕ ਆਜ਼ਾਦ ਉਮੀਦਵਾਰ ਜਾਂ ਅਕਾਲੀ ਉਮੀਦਵਾਰ ਜਾਂ ਫਿਰ ਇੱਕ aamadmiparty ਦੇ ਉਮੀਦਵਾਰ ਵਜੋਂ ਵੀ ਪਸੰਦ ਕਰਦੇ ਨੇ ਜਾਂ ਨਹੀਂ। ਪਰ ਉਮੀਦਵਾਰ ਦਾ ਨਾਂ ਐਲਾਨਣ ਦੇ ਨਾਲ ਨਾਲ Tarn Taran ਦੇ ਵਿੱਚ ਹੁਣ ਸਿਆਸੀ ਸਰਗਰਮੀਆਂ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਜਾਣਗੀਆਂ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।